ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਧਾਰ ਕਾਰਡ ਦੇ ਨਾਲ ਸੰਬੰਧਿਤ ਇੱਕ ਬਹੁਤ ਹੀ ਜ਼ਰੂਰੀ ਅਤੇ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗਾ ਅਤੇ ਮੈਂ ਯਕੀਨ ਨਾਲ ਕਹਿ ਸਕਦਾ ਕਿ ਇਹ ਜਾਣਕਾਰੀ 99% ਲੋਕਾਂ ਨੂੰ ਪਤਾ ਹੀ ਨਹੀਂ ਹੋਵੇਗੀ। ਸਤਿ ਸ੍ਰੀ ਅਕਾਲ ਜੀ। ਤਾਂ ਫਿਰ ਬਿਨਾਂ ਦੇਰੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਆਧਾਰ ਕਾਰਡ ਕਿੰਨੀ ਤਰ੍ਹਾਂ ਦਾ ਹੁੰਦਾ ਹੈ, ਤਾਂ ਫਿਰ ਤੁਸੀਂ ਕਹੋਗੇ ਕਿ ਆਧਾਰ ਕਾਰਡ ਤਾਂ ਕੇਵਲ ਆਧਾਰ ਕਾਰਡ ਹੀ ਹੁੰਦਾ ਹੈ। ਲੇਕਿਨ ਆਧਾਰ ਕਾਰਡ ਤੋਂ ਬਿਨਾਂ ਇੱਕ ਹੋਰ ਆਧਾਰ ਕਾਰਡ ਵੀ ਹੁੰਦਾ ਹੈ, ਉਹ ਹੁੰਦਾ ਹੈ masked Aadhar card. ਹੁਣ ਆਧਾਰ ਕਾਰਡ ਅਤੇ masked Aadhar card ਦੇ ਵਿੱਚ ਫਰਕ ਕੀ ਹੁੰਦਾ ਹੈ ਅਤੇ ਇਸ ਦੀ ਵਰਤੋਂ ਤੁਸੀਂ ਕਿੱਥੇ ਕਰ ਸਕਦੇ ਹੋ ਅਤੇ ਇਹ ਤੁਹਾਨੂੰ ਕਿੱਥੋਂ ਮਿਲ ਸਕਦਾ ਹੈ, ਇਹੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਂਝੀ ਕਰਨ ਜਾ ਰਿਹਾ ਹਾਂ। ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਆਧਾਰ ਕਾਰਡ ਦੀ ਵਰਤੋਂ ਅਸੀਂ ਆਮ ਤੌਰ ਦੇ ਉੱਪਰ ਆਪਣੀ ਪਹਿਚਾਣ ਦੱਸਣ ਦੇ ਲਈ ਜਾਂ ਆਪਣਾ ਪਤਾ ਦੱਸਣ ਦੇ ਲਈ ਕਰਦੇ ਹਾਂ, ਲੇਕਿਨ ਜਿਨ੍ਹਾਂ ਥਾਵਾਂ ਦੇ ਉੱਪਰ ਸਾਨੂੰ ਕੇਵਲ ਆਪਣਾ ਪਤਾ ਹੀ ਦੱਸਣ ਦੀ ਲੋੜ ਹੁੰਦੀ ਹੈ, ਉੱਥੇ ਵੀ ਸਾਨੂੰ ਆਧਾਰ ਕਾਰਡ ਆਪਣਾ ਕਈ ਵਾਰ ਦੇਣਾ ਪੈਂਦਾ ਹੈ, ਤਾਂ ਫਿਰ ਉਹਨਾਂ ਥਾਵਾਂ ਦੇ ਉੱਪਰ ਤੁਸੀਂ masked Aadhar card ਦੀ ਵਰਤੋਂ ਕਰ ਸਕਦੇ ਹੋ। ਹੁਣ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ masked Aadhar card ਤੇ ਆਧਾਰ ਕਾਰਡ ਦੇ ਵਿੱਚ ਫਰਕ ਕੀ ਹੈ? ਜਿਹੜਾ ਤੁਹਾਡੇ ਕੋਲ ਆਧਾਰ ਕਾਰਡ ਹੈ, ਇਸ ਨੂੰ ਤਾਂ ਆਧਾਰ ਕਾਰਡ ਹੀ ਆਖਦੇ ਹਨ ਅਤੇ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ masked Aadhar card. ਦੋਸਤੋ, masked Aadhar card ਦੇ ਵਿੱਚ ਤੁਹਾਡੇ ਆਧਾਰ ਕਾਰਡ ਦੇ ਪਹਿਲੇ 8 ਅੱਖਰ ਛੁਪੇ ਹੋਏ ਹੁੰਦੇ ਨੇ। masked Aadhar card ਦੇ ਵਿੱਚ ਕੇਵਲ ਤੁਹਾਡੇ ਆਧਾਰ ਕਾਰਡ ਦੇ ਅਖੀਰਲੇ 4 ਅੱਖਰ ਹੀ ਦਿਖਦੇ ਹੁੰਦੇ ਹਨ। ਸੋ ਜਿੱਥੇ ਅਸੀਂ ਆਪਣੇ ਕੇਵਲ ਘਰ ਦਾ ਪਤਾ ਹੀ ਦੱਸਣਾ ਹੁੰਦਾ ਹੈ, ਉੱਥੇ masked Aadhar card ਦੀ ਵਰਤੋਂ ਕੀਤੀ ਜਾ ਸਕਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ masked Aadhar card ਦੀ ਵਰਤੋਂ ਕਰਨੀ ਹੀ ਕਿਉਂ ਹੈ? ਦੋਸਤੋ, ਸਾਡੇ ਆਧਾਰ ਕਾਰਡ ਦੇ ਨਾਲ ਸਾਡੀਆਂ ਸਾਰੀਆਂ ਜ਼ਰੂਰੀ ਜਾਣਕਾਰੀਆਂ ਜੁੜੀਆਂ ਹੋਈਆਂ ਹੁੰਦੀਆਂ ਨੇ, ਜਿਸ ਦੇ ਵਿੱਚ ਬਹੁਤ ਹੀ ਜ਼ਰੂਰੀ ਜਾਣਕਾਰੀ ਹੁੰਦੀ ਹੈ ਸਾਡੇ ਬੈਂਕ ਅਤੇ ਸਾਡੇ ਪੈਸਿਆਂ ਦੀ ਡਿਟੇਲ। ਸੋ ਜਿੱਥੇ ਆਧਾਰ ਕਾਰਡ ਦਾ ਪੂਰਾ ਨੰਬਰ ਦੇਣ ਦੀ ਜ਼ਰੂਰਤ ਹੀ ਨਹੀਂ, ਕੇਵਲ ਪਹਿਚਾਣ ਦੇ ਲਈ ਸਾਨੂੰ ਆਪਣੇ ਘਰ ਦਾ ਪਤਾ ਹੀ ਦੱਸਣਾ ਹੁੰਦਾ ਹੈ, ਉੱਥੇ masked Aadhar card ਦੇ ਕੇ ਅਸੀਂ ਕਈ ਪ੍ਰਕਾਰ ਦੀ ਸੰਭਾਵਿਤ ਸਮੱਸਿਆਵਾਂ ਤੋਂ ਬਚ ਸਕਦੇ ਹਾਂ। ਅਣਜਾਣ ਥਾਵਾਂ ਦੇ ਉੱਤੇ ਸਾਡੇ ਵੱਲੋਂ ਦਿੱਤੇ ਗਏ ਸਾਡੇ ਆਧਾਰ ਕਾਰਡ ਨੰਬਰ ਦੀ ਵਰਤੋਂ ਦੇ ਨਾਲ ਕੁਝ ਲੋਕ ਸਾਡੇ ਬੈਂਕ ਅਕਾਊਂਟ ਤੱਕ ਦੇ ਵਿੱਚ ਸੇਂਧ ਲਗਾ ਸਕਦੇ ਨੇ। ਸੋ ਦੋਸਤੋ, ਇਹ ਅਣਜਾਣ ਥਾਵਾਂ ਕਿਹੜੀਆਂ ਹੋ ਸਕਦੀਆਂ ਨੇ? ਜਿਵੇਂ ਤੁਸੀਂ ਕਿਸੇ ਹੋਟਲ ਦੇ ਵਿੱਚ ਜਾ ਕੇ ਠਹਿਰਨਾ, ਤਾਂ ਉੱਥੇ ਆਧਾਰ ਕਾਰਡ ਦੀ ਮੰਗ ਕੀਤੀ ਜਾਂਦੀ ਹੈ, ਉੱਥੇ ਤੁਸੀਂ masked Aadhar card ਦੀ ਵਰਤੋਂ ਕਰ ਸਕਦੇ ਹੋ। ਅਤੇ ਹੋਰ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਹੁੰਦੀਆਂ ਨੇ ਜਿੱਥੇ ਕੇਵਲ ਘਰ ਦਾ ਪਤਾ ਦੇਣਾ ਹੁੰਦਾ ਹੈ, ਉੱਥੇ ਤੁਸੀਂ masked Aadhar card ਦੀ ਵਰਤੋਂ ਕਰ ਸਕਦੇ ਹੋ। ਹੁਣ ਇਹ masked Aadhar card ਸਾਨੂੰ ਮਿਲੇਗਾ ਕਿੱਥੋਂ, ਉਸ ਪੁਆਇੰਟ ਦੇ ਉੱਪਰ ਚੱਲਦੇ ਹਾਂ। ਤੁਸੀਂ ਆਪਣਾ masked Aadhar card ਲੈਣ ਦੇ ਲਈ ਤੁਸੀਂ ਆਧਾਰ ਕਾਰਡ ਦੀ ਵੈਬਸਾਈਟ ਦੇ ਉੱਪਰ ਜਾ ਕੇ ਖੁਦ ਵੀ ਡਾਊਨਲੋਡ ਕਰ ਸਕਦੇ ਹੋ ਅਤੇ ਜੇਕਰ ਤੁਹਾਨੂੰ ਅਜਿਹਾ ਕਰਨਾ ਨਹੀਂ ਆਉਂਦਾ ਤਾਂ ਤੁਸੀਂ ਡਾਕੂਮੈਂਟ ਸੈਂਟਰ ਦੇ ਉੱਪਰ ਜਾ ਕੇ masked Aadhar card ਨੂੰ ਡਾਊਨਲੋਡ ਕਰਵਾ ਕੇ ਆਪਣੇ ਕੋਲ ਇਸ ਦੀ ਕਾਪੀ ਰੱਖ ਸਕਦੇ ਹੋ। ਅਤੇ ਜੇਕਰ ਤੁਸੀਂ ਖੁਦ ਇਸ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਆਓ ਫਿਰ ਮੈਂ ਤੁਹਾਨੂੰ ਹੁਣ ਇਸ ਦੀ ਪੂਰੀ ਪ੍ਰਕਿਰਿਆ ਦੱਸਦਾ ਹਾਂ।
ਦੋਸਤੋ, ਮਾਸਕਡ ਆਧਾਰ ਕਾਰਡ ਨੂੰ ਡਾਊਨਲੋਡ ਕਰਨ ਦੇ ਲਈ ਆਪਾਂ UIDAI ਦੀ ਵੈਬਸਾਈਟ ਦੇ ਉੱਪਰ ਜਾ ਕੇ ਮਾਈ ਆਧਾਰ ਲਿੰਕ ਨੂੰ ਕਲਿੱਕ ਕਰਾਂਗੇ ਅਤੇ ਲੌਗਇਨ ਕਰਨ ਦੇ ਲਈ ਅਸੀਂ ਆਪਣਾ ਆਧਾਰ ਕਾਰਡ ਦਾ ਨੰਬਰ ਭਰ ਦੇਵਾਂਗੇ। ਆਧਾਰ ਕਾਰਡ ਦਾ ਨੰਬਰ ਭਰਨ ਤੋਂ ਬਾਅਦ ਨੀਚੇ ਇੱਕ ਕੈਪਚਾ ਨਜ਼ਰ ਆਉਂਦਾ, ਕੈਪਚੇ ਨੂੰ ਵੀ ਫਿਲ ਕਰ ਲਾਂਗੇ। ਕੈਪਚਾ ਫਿਲ ਕਰਨ ਤੋਂ ਬਾਅਦ ਸਾਡੇ ਰਜਿਸਟਰ ਮੋਬਾਈਲ ਨੰਬਰ ਦੇ ਉੱਪਰ ਇੱਕ OTP ਆਏਗੀ। ਇਸ OTP ਨੂੰ ਭਰਨ ਤੋਂ ਬਾਅਦ ਅਸੀਂ ਇਸ ਲਿੰਕ ਦੇ ਉੱਪਰ ਲੌਗਇਨ ਕਰ ਸਕਾਂਗੇ। ਹੁਣ ਜਦੋਂ ਅਸੀਂ ਇਸ ਲਿੰਕ ਨੂੰ ਲੌਗਇਨ ਕਰ ਲਵਾਂਗੇ ਤਾਂ ਲੌਗਇਨ ਕਰਨ ਤੋਂ ਬਾਅਦ ਡਾਊਨਲੋਡ ਆਧਾਰ ਦੀ ਆਪਸ਼ਨ ਦੇ ਉੱਪਰ ਸਾਨੂੰ ਜਾਣਾ ਪਵੇਗਾ। ਡਾਊਨਲੋਡ ਆਧਾਰ ਜਦੋਂ ਆਪਸ਼ਨ ਦੇ ਉੱਪਰ ਜਾਵਾਂਗੇ ਤਾਂ ਇਹ ਪੁੱਛੇਗਾ ਕਿ "Do you want a masked Aadhaar?" ਤਾਂ ਆਪਾਂ ਉਸ ਨੂੰ ਭਰ ਦੇਵਾਂਗੇ। ਤਾਂ ਉਸ ਤੋਂ ਬਾਅਦ ਨੀਚੇ ਡਾਊਨਲੋਡ ਕਰ ਲਵਾਂਗੇ। ਡਾਊਨਲੋਡ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਕੁਝ ਹੀ ਸਕਿੰਟਾਂ ਦੇ ਵਿੱਚ ਸਾਡਾ ਮਾਸਕਡ ਆਧਾਰ ਕਾਰਡ ਡਾਊਨਲੋਡ ਹੋ ਚੁੱਕਾ ਹੋਵੇਗਾ। ਦੋਸਤੋ, ਡਾਊਨਲੋਡ ਹੋਇਆ ਇਹ ਆਧਾਰ ਕਾਰਡ PDF file ਹੈ ਅਤੇ ਪਾਸਵਰਡ ਪ੍ਰੋਟੈਕਟ ਹੈ। ਇਸ ਨੂੰ ਦੇਖਣ ਦੇ ਲਈ ਅਸੀਂ ਆਪਣੇ ਨਾਮ ਦੇ ਪਹਿਲੇ ਚਾਰ ਅੱਖਰ ਅਤੇ ਆਪਣੇ ਜਨਮ ਵਾਲਾ ਸਾਲ ਭਰ ਕੇ ਪਾਸਵਰਡ ਲਗਾਵਾਂਗੇ। ਹੁਣ ਡਾਊਨਲੋਡ ਹੋਇਆ ਸਾਡਾ ਮਾਸਕਡ ਆਧਾਰ ਕਾਰਡ ਸਾਨੂੰ ਨਜ਼ਰ ਆਉਣ ਲੱਗ ਜਾਵੇਗਾ। ਇਸ ਦੇ ਵਿੱਚੋਂ ਮੁੱਖ ਰੂਪ ਦੇ ਵਿੱਚ ਆਧਾਰ ਕਾਰਡ ਦੇ ਹਿੱਸੇ ਨੂੰ ਅਸੀਂ ਕ੍ਰੋਪ ਕਰਕੇ ਰੱਖ ਸਕਦੇ ਹਾਂ ਅਤੇ ਹੁਣ ਬੇਫਿਕਰ ਹੋ ਕੇ ਇਸ ਮਾਸਕਡ ਆਧਾਰ ਕਾਰਡ ਦੀ ਵਰਤੋਂ ਅਸੀਂ ਕਿਤੇ ਵੀ ਆਪਣੀ ਪਹਿਚਾਣ ਦਾ ਸਬੂਤ ਦੇਣ ਦੇ ਲਈ ਕਰ ਸਕਦੇ ਹਾਂ।
ਸੋ ਦੋਸਤੋ, ਫਰਾਡ ਅਤੇ ਸਕੈਮ ਤੋਂ ਬਚਣ ਦੇ ਲਈ ਤੁਸੀਂ ਗੈਰ ਜ਼ਰੂਰੀ ਥਾਵਾਂ ਦੇ ਉੱਪਰ ਮਾਸਕ ਆਧਾਰ ਕਾਰਡ ਦੀ ਵਰਤੋਂ ਕਰਕੇ ਅਜਿਹੀ ਸਮੱਸਿਆਵਾਂ ਤੋਂ ਬਚ ਸਕਦੇ ਹੋ। ਤਾਂ ਫਿਰ ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।